ਮਤਲਬ ਜਿਵੇਂ ਬੱਚਿਆਂ ਕੋਲੇ ਅੱਜ ਕੱਲ੍ਹ ਕੀ ਹੈ, ਆਪਸ਼ਨਸ ਬਹੁਤ ਨੇਗੇ। ਅਸੀਂ ਜਿੰਮ ਆਉਂਦੇ ਹਾਂ, ਬੱਚੇ ਜਿਹੜਾ ਹੈ ਉਹ ਬਾਹਰੋਂ ਦੀ ਗੱਡੀ 'ਤੇ ਆਉਣਗੇ, ਆ ਕੇ ਇੱਥੇ ਜਿਹੜਾ ਜਿੰਮ ਦੇ ਵਿੱਚ ਲਗਾ ਕੇ ਫਿਰ ਗੱਡੀ 'ਤੇ ਬੈਠ ਕੇ ਜਾਣਗੇ, ਸਾਰਾ ਦਿਨ ਫੈਸਿਲਿਟੀਜ਼ ਆਪਣੀਆਂ ਉੱਦਾਂ। ਕਿ ਸਿਰਫ ਜਿੰਮ ਵਾਲਾ ਇੰਨਾ ਕੁ ਪੋਰਸ਼ਨ ਦੇ ਨਾਲ ਇੰਨੀ ਅੱਛੀ ਬਾਡੀ ਗਰੋ ਹੋ ਸਕਦੀ ਹੈ ਕਿ ਤੁਹਾਨੂੰ ਇਸ ਤੋਂ ਇਲਾਵਾ ਹੋਰ ਵੀ ਬਹੁਤ ਮਿਹਨਤ ਕਰਨ ਦੀ ਲੋੜ ਹੁੰਦੀ ਹੈ?
ਇੰਨੇ ਦੇ ਨਾਲ ਵੀ ਜੇ ਪ੍ਰੋਪਰ ਜੇ ਜਿਮ ਆ ਕੇ ਪ੍ਰੋਪਰ ਦੇਖੋ, 30% ਜਿਮ, 70%, 70% ਡਾਈਟ। ਜਿਮ ਆ ਕੇ ਉਹਨਾਂ ਨੇ 30% ਐਫਰਟ ਕਰਨਾ ਤੇ ਜਿਹੜਾ ਬੇਸਿਕਲੀ ਜਿਹੜੀ ਬਾਡੀ ਆਪਣੀ ਬਣਨੀ, ਉਹ ਘਰ ਦੇ ਵਿੱਚ ਹੀ ਬਣਨੀ ਹੈ ਡਾਈਟ ਨਾਲ। ਆਪਾਂ ਡਾਈਟ ਦੀ ਨੂੰ ਰੂਟੀਨ 'ਚ ਕਿੱਦਾਂ ਕਿਹੜੀ ਕਿਹੜੀ ਟਾਈਮ ਮੀਲ ਲੈ ਰਹੇ ਆਪਾਂ, ਉਸ ਚੀਜ਼ ਦਾ ਧਿਆਨ ਰੱਖਣਾ। ਪ੍ਰੋਪਰ ਸਲੀਪ ਹੋਣੀ ਚਾਹੀਦੀ ਤੁਹਾਡੀ। ਅੱਜ ਕੱਲ੍ਹ ਦੀ ਜਨਰੇਸ਼ਨ ਆ 2, 3, 2, 3, 2:30 ਵਜੇ ਰਾਤੀ ਸੌਂਦੇ ਨੇ ਤੇ ਉਹ ਉਹਦੇ ਕਰਕੇ ਕੀ ਸਲੀਪ ਡਿਸਟਰਬ ਹੁੰਦੀ ਤੇ ਕਾਫੀ ਮੈਡੀਕਲ ਹੈਲਥ ਇਸ਼ੂ ਵੀ ਆਉਂਦੇ ਨੇ।
ਜੀ।
ਤੇ ਜਿਹਦੇ ਕਰਕੇ ਕਿ ਜਦ ਤੱਕ ਆਪਣੀ ਨੀਂਦ ਜਾਂ ਆਪਣੀ ਜਿਹੜੀ ਸਲੀਪ ਹੈ ਤੇ ਈਟਿੰਗ ਹੈ ਜਿਹੜੀ ਆਪਣੀ, ਉਹ ਪ੍ਰੋਪਰ ਨਹੀਂ ਠੀਕ ਹੋਈ, ਉਦੋਂ ਤੱਕ ਆਪਣੀ ਬਾਡੀ ਦੀ ਗਰੋਥ ਨਹੀਂ ਹੋਏਗੀ, ਨਾ ਹੀ ਉਹ ਅੱਛੇ ਰਿਜ਼ਲਟ ਆਉਣਗੇ।
ਅੱਛਾ, ਨਾਰਮਲੀ ਨਾ ਕਈ ਵਾਰੀ ਬੱਚਿਆਂ ਦੇ ਵਿੱਚ ਕੀ ਹੁੰਦਾ, ਉਹ ਕਹਿੰਦੇ ਆ ਕਿ ਯਾਰ ਕਿਸੇ ਨੂੰ ਦੇਖਿਆ, ਉਹ ਅਗਲਾ ਤਾਂ 100-100 ਇਹ ਰੈਪ ਲਾ ਜਾਂਦਾ ਆਪਣੀ ਐਕਸਰਸਾਈਜ਼ ਹੈ, ਉਹ 500-500 ਲਾ ਜਾਂਦਾ। ਦੇਖਾ ਦੇਖੀ ਦੇ ਵਿੱਚ ਜਿਹੜਾ ਹੈ ਦੂਜੇ ਵੀ ਉਹਨੂੰ ਫੋਲੋ ਕਰਦੇ ਨੇ, ਓਨੇ ਓਨੇ ਕਰਨ ਲੱਗ ਜਾਂਦੇ ਨੇ, ਕਈ ਵਾਰੀ ਬਾਡੀ 'ਚ ਕੋਈ ਨਾ ਕੋਈ ਪ੍ਰੋਬਲਮ ਆ ਜਾਂਦੀ ਹੈ।
ਕਈ ਇੱਦਾਂ ਦੇ ਵੀ ਆਉਂਦੇ ਨੇ ਜਿਹੜੇ ਕਹਿਣਾ ਨਹੀਂ ਪ੍ਰੋਪਰ, ਉਹ ਗਾਈਡ ਉਹਨੇ ਆਪਣੇ ਸੈਲਫ ਲਾਉਂਦੇ ਨੇ ਵਰਕਆਊਟ, ਠੀਕ ਹੈ, ਤੇ ਆਪਣੇ ਹਿਸਾਬ ਨਾਲ ਲਾਉਂਦੇ, ਉਹ ਇੰਜਰੀ ਕਿਤੇ ਨਾ ਕਿਤੇ ਕਰਾ ਲੈਂਦੇ ਨੇ ਤੇ ਉਹਦਾ ਕਿਤੇ ਨਾ ਕਿਤੇ ਕਾਫੀ ਉਹ ਹੈਗਾ ਕਿ ਨਹੀਂ ਉਸ ਹਿਸਾਬ ਨਾਲ ਚੱਲਦੇ ਉਹ ਕਈ, ਤੇ ਜਿਹਦੇ ਕਰਕੇ ਇੰਜਰੀ ਹੁੰਦੇ ਨੇ ਤੇ ਉਸ ਹਿਸਾਬ ਨਾਲ ਰਿਜ਼ਲਟ ਵੀ ਨਹੀਂ ਆਉਂਦੇ ਤੇ ਉਹ ਬਾਡੀ ਦਾ ਜਿਹੜਾ ਮਸਲ ਆ ਜੋ ਵੀ ਆ ਡੈਮੇਜ ਤੇ ਆਪਣਾ ਰੈਸਟ 'ਤੇ ਉਹ ਰਹਿੰਦੇ ਨੇ, ਫਿਰ ਟਾਈਮ ਖਰਾਬ ਸਾਰਾ ਹਰ ਚੀਜ਼।
ਹੂੰ ਹੂੰ ਡਾਈਟ ਦੀ ਗੱਲ ਕਰੀਏ ਤਾਂ ਕਈ ਵਾਰੀ ਸਾਲਟ ਜਾਂ ਸ਼ੂਗਰ ਇਨਟੇਕ ਜਿਹੜਾ ਕਈ ਜਣੇ ਬੰਦ ਕਰ ਦਿੰਦੇ ਨੇ ਕਿ ਇਹਦੇ ਨਾਲ ਜਿਹੜਾ ਬਾਡੀ 'ਤੇ ਕੋਈ ਅਸਰ ਪੈਂਦਾ, ਕੋਈ ਹੁੰਦਾ ਇਹਦਾ ਇਫੈਕਟ?
ਇਹਦਾ ਸਾਲਟ ਸ਼ੂਗਰ ਦੇਖੋ ਕਦੇ ਵੈਸੇ ਬੰਦ ਤਾਂ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹ ਪ੍ਰੋਪਰ ਜਿੰਨਾ ਬਾਡੀ ਨੂੰ ਚਾਹੀਦਾ ਓਨਾ ਤਾਂ ਆਪਾਂ ਸਾਲਟ ਇਨਟੇਕ ਆਪਾਂ ਕਰਦੇ ਹੀ ਆ, ਉਹ ਕਰਨਾ ਵੀ ਚਾਹੀਦਾ। ਜਾਂ ਸਬਜ਼ੀ ਵਿੱਚ ਹੋ ਗਿਆ, ਜਿੱਦਾਂ ਸੈਲਡ 'ਚ ਪਾ ਲਿਆ, ਉਹ ਇੱਕ ਬਾਡੀ ਬਿਲਡਿੰਗ ਜਿਹੜੀ ਗੇਮ ਆ ਉਹਦੇ ਵਿੱਚ ਆਪਾਂ ਗੇਮ ਕਰਦੇ ਹਾਂ ਤੇ ਉਹਦੇ ਵਿੱਚ ਹੁੰਦਾ ਥੋੜ੍ਹਾ ਸਾਲਟ ਦਾ ਆਪਣਾ ਹਾਈ ਲੈਵਲ ਦਾ ਕੰਪੀਟੀਸ਼ਨ, ਇੱਕ ਦਿਨ ਪਹਿਲਾਂ ਥੋੜ੍ਹਾ ਘਟਾ ਦਈਦਾ ਹੁੰਦਾ ਸਾਲਟ ਸੋਡੀਅਮ ਇਨਟੇਕ, ਜਿਹਦੇ ਕਰਕੇ ਆਪਣੀ ਪਰਫੋਰਮੈਂਸ ਅੱਛੀ ਹੈ ਤੇ ਆਪਣੀ ਵਾਟਰ ਰਿਟੈਂਸ਼ਨ ਨਾ ਹੋਵੇ ਬਾਡੀ ਦੇ ਵਿੱਚ।
ਅੱਜ ਜਿਸ ਉਮਰ ਦੇ ਵਿੱਚ ਬੱਚੇ ਜਿਹੜਾ ਉਹ ਹਜੇ ਡਿਸਾਈਡ ਕਰ ਰਹੇ ਹੁੰਦੇ ਨੇ ਕਿ ਅਸੀਂ ਆਪਣੇ ਫਿਊਚਰ ਦੇ ਵਿੱਚ ਕੀ ਕਰਨਾ ਹੈ, ਕਰੀਅਰ ਦੇ ਵਿੱਚ ਕੀ ਕਰਨਾ ਹੈ, ਜਾਂ ਹਜੇ ਬਚਪਨਾ ਹੁੰਦਾ ਹੈ ਉਹਨਾਂ ਦੀ ਜ਼ਿੰਦਗੀ ਦੇ ਵਿੱਚ, ਉਸ ਉਮਰ ਦੇ ਵਿੱਚੋਂ ਇੱਕ ਨੌਜਵਾਨ ਨੇ ਆਪਣੀ ਜ਼ਿੰਦਗੀ ਜਿਹੜੀ ਹੈ ਹੱਡ ਤੋੜ ਮਿਹਨਤ ਸ਼ੁਰੂ ਕੀਤੀ, ਉਸ ਉਮਰ ਤੋਂ ਮੈਡਲਸ ਜਿੱਤਣੇ ਸ਼ੁਰੂ ਕੀਤੇ ਤੇ ਅੱਜ ਉਸ ਦੇ ਨਾਮ ਦੇ ਉੱਪਰ ਵਰਲਡ ਰਿਕਾਰਡ ਮੌਜੂਦ ਹੈ। ਸਭ ਤੋਂ ਜ਼ਿਆਦਾ ਮੈਡਲਸ ਜਿਹੜੇ, ਸਭ ਤੋਂ ਜ਼ਿਆਦਾ ਸਰਟੀਫਿਕੇਟਸ ਜਿਹੜੇ ਨੇ ਉਹ ਮੌਜੂਦ ਨੇ ਬਾਡੀ ਬਿਲਡਿੰਗ ਦੇ ਵਿੱਚ। ਗੱਲਬਾਤ ਕਰ ਰਹੇ ਹਾਂ ਅਸੀਂ, ਸਿਕੰਦਰ ਜੀ ਸਾਡੇ ਨਾਲ ਮੌਜੂਦ ਨੇ, ਤੁਹਾਨੂੰ ਉਹਨਾਂ ਦੀ ਲਾਈਫ ਸਟੋਰੀ ਦੱਸਾਂਗੇ ਕਿਸ ਤਰੀਕੇ ਨਾਲ ਉਹਨਾਂ ਨੇ ਛੋਟੀ ਉਮਰ ਤੋਂ ਮਿਹਨਤ ਸਟਾਰਟ ਕੀਤੀ ਤੇ ਅੱਜ ਜਿਹੜਾ ਹੈ ਉਹ ਕਿੱਥੇ ਤੱਕ ਪਹੁੰਚੇ ਨੇ, ਸਾਰੀ ਦੁਨੀਆ ਦੇ ਵਿੱਚ ਜਿਹੜਾ ਨਾਮ ਹੈ ਉਹਨਾਂ ਦਾ ਗੂੰਜਦਾ। ਸਵਾਗਤ ਹੈ ਸਿਕੰਦਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਸਿਕੰਦਰ ਜੀ, ਸਭ ਤੋਂ ਪਹਿਲਾਂ ਤਾਂ ਕਿਸ ਉਮਰ ਤੋਂ ਤੁਸੀਂ ਜਿਹੜਾ ਹੈ ਤੁਸੀਂ ਆਪਣੀ ਆ ਜਰਨੀ ਸਟਾਰਟ ਕੀਤੀ ਸੀ?
ਮੈਂ ਆਪਣੀ 14 ਸਾਲ ਦੀ ਏਜ ਤੋਂ ਮੈਂ ਆਪਣੀ ਜਰਨੀ ਸਟਾਰਟ ਕੀਤੀ ਹੈ।
ਸਰ, 14 ਸਾਲ ਦੀ ਏਜ ਦੇ ਵਿੱਚ ਤਾਂ ਬੱਚੇ ਨੂੰ ਪਤਾ ਨਹੀਂ ਹੁੰਦਾ ਮੈਂ ਕੀ ਕਰਨਾ।
ਇੱਕ ਨਾ
ਤੁਸੀਂ ਕਿੱਦਾਂ ਡਿਸਾਈਡ ਕੀਤਾ ਵੀ ਮੈਂ ਇਸੇ ਫੀਲਡ 'ਚ ਜਾਣਾ?
ਉਸ ਟਾਈਮ ਉਸ ਏਜ 'ਚ ਇੱਕ ਜਜ਼ਬਾ ਸੀਗਾ ਕਿ ਕਿਸੇ ਨਾ ਕਿਸੇ ਸਪੋਰਟਸ ਫੀਲਡ ਦੇ ਵਿੱਚ ਅੱਗੇ ਜਾਣਾ। ਉਸ ਤੋਂ ਬਾਅਦ ਮੈਨੂੰ ਇੱਕ ਕਹਿੰਦੇ ਰੱਬ ਰਾਹ ਦਿਖਾਉਂਦਾ। ਅਤੇ ਮੈਂ ਜਿੰਮ ਗਿਆ ਅਤੇ ਜਿੰਮ ਦੇ ਵਿੱਚ ਮੈਂ ਅੰਦਰ ਐਂਟਰ ਕੀਤਾ ਪਹਿਲੇ ਦਿਨ, ਜਦੋਂ ਮੈਂ ਕਾਫੀ ਫੋਟੋਜ਼ ਦੇਖੀਆਂ ਉੱਥੇ ਬੋਡੀ ਬਿਲਡਰ ਮੇਰੇ ਸੀਨੀਅਰ ਹੁਣ ਤੱਕ ਮਿਸਟਰ punjab, ਮਿਸਟਰ ਇੰਡੀਆ ਬਣੇ ਹੋਏ, ਅਤੇ ਮੈਨੂੰ ਵੀ ਕਿਤੇ ਨਾ ਕਿਤੇ ਲੱਗਿਆ ਕਿ ਹਾਂ ਵੀ ਜੇ ਇਹ ਕਰ ਸਕਦੇ ਤਾਂ ਮੈਂ ਕਿਉਂ ਨਹੀਂ ਕਰ ਸਕਦਾ। ਮੈਂ ਉਸ ਦਿਨ ਤੋਂ ਆਪਣੀ ਮਿਹਨਤ ਸਟਾਰਟ ਕੀਤੀ।
ਤੇ ਹੁਣ ਅੱਜ ਦੇ ਟਾਈਮ ਦੇ ਵਿੱਚ ਤੁਹਾਡੇ ਨਾਮ ਦੇ ਉੱਪਰ ਕਿੰਨੇ ਕੁ ਰਿਕਾਰਡ ਜਿਹੜੇ ਨੇ ਉਹ ਵੱਜਦੇ ਨੇ?
ਮੇਰੇ ਨਾਮ ਆ ਕਿ ਤਿੰਨ ਰਿਕਾਰਡ ਨੇ, ਇੱਕ ਇੰਡੀਆ ਬੁੱਕ ਦਾ ਰਿਕਾਰਡ ਹੈ, ਇੱਕ ਵਰਲਡ, ਇੱਕ ਏਸ਼ੀਆ ਬੁੱਕ ਆਫ ਰਿਕਾਰਡ।
ਤੇ ਓਵਰਆਲ ਜੇ ਗੱਲ ਕਰੀਏ ਹੁਣ ਤੱਕ ਟੋਟਲ ਸਰਟੀਫਿਕੇਟਸ ਜਾਂ ਮੈਡਲਸ, ਟਰੋਫੀਜ਼ ਕਿੰਨੀਆਂ ਕੁ ਜਿੱਤ ਚੁੱਕੇ ਹੋ ਤੁਸੀਂ?
ਸਰਟੀਫਿਕੇਟ ਦੀ ਤਾਂ ਕੋਈ ਗਿਣਤੀ ਨਹੀਂ, ਟਰੋਫੀ ਮੈਡਲਸ ਦੀ ਵੀ ਕੋਈ ਗਿਣਤੀ ਨਹੀਂ।
ਮਤਲਬ ਜੇ ਗੱਲ ਕਰੀਏ ਉੱਦਾਂ ਤਾਂ 100, 150, 200,
150 ਤੋਂ ਉੱਪਰ ਹੀ ਲਗਾ ਕੇ ਚੱਲੋ।
ਮਤਲਬ ਜਿੰਨੀ ਤੁਹਾਡੀ ਜਰਨੀ ਹੈ ਉਹਦੇ ਵਿੱਚੋਂ ਲੈ ਕੇ ਹੁਣ ਤੱਕ ਤੁਸੀਂ ਇੰਨੇ ਸਾਰੇ ਮੈਡਲ ਜਿੱਤ ਚੁੱਕੇ ਹੋ।
ਹਾਂਜੀ, ਮੈਂ ਕਾਫੀ ਜਿੱਦ ਕੋਈ ਗਿਣ
ਕਿਹਨੂੰ ਮੰਨਦੇ ਹੋ ਕਿ ਤੁਹਾਡੀ ਇਸ ਜਰਨੀ ਪਿੱਛੇ ਕਿਹਦਾ ਹੱਥ ਹੈ ਸਭ ਤੋਂ ਵੱਡਾ?
ਇਸ ਜਰਨੀ ਪਿੱਛੇ ਮੇਰੇ ਗੁਰੂ ਨਵਨੀਤ ਸਿੰਘ, ਜਿਨ੍ਹਾਂ ਨੇ ਮੈਨੂੰ ਬਚਪਨ ਤੋਂ ਹੀ ਇਸ ਰਾਹ ਪਾਇਆ ਅਤੇ ਮੇਰੇ ਨਾਲ ਵਾਲੇ ਮੈਨੂੰ ਇੱਕ ਇੱਕ ਚੀਜ਼, ਇੱਕ ਇੱਕ ਸਟੈਪ ਦੱਸਿਆ ਅਤੇ ਮੈਨੂੰ ਉਹਨਾਂ ਨੇ ਗਾਈਡ ਕੀਤਾ ਪ੍ਰੋਪਰ, ਅਤੇ ਜੋ ਵੀ ਹਾਂ ਮੈਂ ਅੱਜ ਉਹਨਾਂ ਕਰਕੇ ਹਾਂ, ਸਟਾਰਟਿੰਗ ਤੋਂ ਲੈ ਕੇ ਹੁਣ ਤੱਕ, ਅਤੇ ਅੱਜ ਵੀ ਮੈਂ ਨਾਲ ਅਟੈਚ ਹਾਂ ਉਹਨਾਂ ਦੇ ਵੀ ਜੋ ਜਿੱਦਾਂ।
ਅੱਛਾ, ਜਦੋਂ ਤੋਂ ਤੁਸੀਂ ਸਟਾਰਟ ਕੀਤਾ ਕੀ ਕੀ ਚੀਜ਼ਾਂ ਦਾ ਜਿਹੜੀਆਂ ਤੁਹਾਨੂੰ ਫੇਸ ਕਰਨੀਆਂ ਪਈਆਂ, ਕਿੱਦਾਂ ਸਟਰਗਲ ਤੁਹਾਡੀ ਜਿਹੜੀ ਸ਼ੁਰੂ ਹੋਈ?
ਫੇਸ ਜੇ ਆਪਾਂ ਕਹਿ ਲਓ, ਫੇਸ ਤਾਂ ਮਿਹਨਤ ਪਿੱਛੋਂ ਕੋਈ ਉਹ ਨਹੀਂ, ਮਿਹਨਤ ਪ੍ਰੋਪਰ 100% ਸੀ। ਬਸ ਫੇਸ ਡਾਈਟ ਨੂੰ ਲੈ ਕੇ ਜੇ ਆਪਾਂ ਕਹੀਏ ਫੇਸ ਕੀਤਾ ਡਾਈਟ, ਅਤੇ ਡਾਈਟ ਦਾ ਉਸ ਟਾਈਮ ਇੰਨਾ ਇਨਕਮ ਸੋਰਸ ਜਾਂ ਕੋਈ ਜੋਬ ਕੁਛ ਨਹੀਂ ਸੀਗਾ, ਫਾਦਰ ਮੇਰੇ ਕਿਉਂਕਿ ਹੈ ਨਹੀਂ ਸੀਗੇ। ਅਤੇ ਉਸ ਤੋਂ ਬਾਅਦ then ਮੇਰੀ ਫੈਮਿਲੀ ਦੀ ਥੋੜ੍ਹੀ ਸਪੋਰਟ ਡਾਈਟ ਪਿੱਛੋਂ ਅਤੇ ਮੇਰੇ ਗੁਰੂ ਨਵਨੀਤ ਸਿੰਘ, ਉਹਨਾਂ ਨੇ ਮੇਰੀ ਕਾਫੀ ਸਪੋਰਟ ਕੀਤੀ ਹੈ ਸ਼ੁਰੂ ਤੋਂ, ਅਤੇ ਉਹਨਾਂ ਨੇ ਮੈਨੂੰ ਇਸ ਰਾਹ ਪਾਇਆ ਅਤੇ ਕਿ ਜਿੱਥੇ ਜਿੱਥੇ ਮੈਨੂੰ ਲੋੜ ਹੋਈ ਆ ਵੀ ਹਾਂ ਡਾਈਟ ਦੀ ਜਾਂ ਕਿਸੇ ਚੀਜ਼ ਦੀ, ਤਾਂ ਉਹਨਾਂ ਨੇ ਮੇਰੀ ਹਰ ਚੀਜ਼ 'ਚ ਹੈਲਪ ਕੀਤੀ ਹੈ।
ਅੱਛਾ, ਤੁਸੀਂ ਦੱਸਿਆ ਕਿ ਫਾਦਰ ਤੁਹਾਡੇ ਨਹੀਂ ਸੀ, ਫਿਰ ਘਰ ਦਾ ਗੁਜ਼ਾਰਾ, ਸਾਰਾ ਖਰਚਾ ਕਿੱਦਾਂ ਚੱਲਦਾ ਸੀ ਉਹ?
ਉਹ ਘਰ ਦਾ ਗੁਜ਼ਾਰਾ ਬਸ ਚੱਲੀ ਜਾਂਦਾ ਸੀ। ਸਿਸਟਰ ਨੇ ਵੀ ਕਾਫੀ ਕੀਤੀ ਹੈਲਪ, ਸਿਸਟਰ ਕਰਦੇ ਸੀਗੇ ਉਸ ਟਾਈਮ, ਕਮਾਉਣ ਵਾਲਾ ਤਾਂ ਕੋਈ ਹੈ ਨਹੀਂ ਸੀ, ਅਤੇ ਮਦਰ ਮੇਰੀ ਜਿੱਦਾਂ ਪੈਨਸ਼ਨ ਦਾ ਹੁੰਦਾ ਸੀ, ਉਹ ਪੈਨਸ਼ਨ ਦੇ ਥਰੂ ਜਾਂ ਕਿਸੇ ਬਸ ਇੱਦਾਂ ਹੌਲੀ ਸਟੈਪ ਹੌਲੀ ਹੌਲੀ ਕਰਦੇ ਕਰਾਉਂਦੇ ਵੀ ਬਸ ਚੱਲੀ ਗਿਆ ਉਹ ਸਰਕਲ ਸਾਡਾ।
ਤੇ ਕਦੇ ਸੋਚਿਆ ਸੀ ਕਿ ਤੁਸੀਂ ਇਸ ਲੈਵਲ ਤੱਕ ਪਹੁੰਚ ਪਾਓਗੇ ਜਿੰਨੀ ਤੁਸੀਂ ਮਿਹਨਤ ਸ਼ੁਰੂ ਤੋਂ ਕੀਤੀ, ਜਾਂ ਜਿਵੇਂ ਤੁਸੀਂ ਦੱਸਿਆ ਕਿ ਤੁਹਾਡੇ ਕੋਲੇ ਕਈ ਵਾਰੀ ਖਾਣ ਡਾਈਟ ਜੋਗੇ ਵੀ ਜਿਹੜੇ ਸੋਰਸਿਸ ਨਹੀਂ ਸੀ ਹੁੰਦੇ?
ਇਸ ਲੈਵਲ ਤੱਕ ਜੇ ਆਪਾਂ ਪਹੁੰਚਣ ਦੀ ਗੱਲ ਕਰੀਏ, ਕਿਉਂਕਿ ਜਿਹੜੀ ਚੀਜ਼ ਆਪਾਂ ਸੋਚਦੇ ਹਾਂ ਉਹ ਚੀਜ਼ ਆਪਾਂ ਅਚੀਵ ਕਰਦੇ ਹੀ ਕਰਦੇ ਹਾਂ, ਕਿਉਂਕਿ ਉਹ ਚੀਜ਼ ਦਾ ਇਸ ਚੀਜ਼ ਦਾ ਟਾਰਗੇਟ ਸੀਗਾ ਕਿ ਹਾਂ ਇਸ ਲੈਵਲ ਤੱਕ ਜਾਣਾ ਜਾਂ ਅੱਗੇ ਜਾ ਕੇ ਕੁਛ ਨਾ ਕੁਛ ਕਰਨਾ, ਅਤੇ ਅੱਜ ਉਹ ਚੀਜ਼ ਆਪਣੇ ਕੋਲ ਹੈ ਅਤੇ ਉਸ ਚੀਜ਼ ਦਾ ਵੀ ਮਿਹਨਤ ਕੀਤੀ, ਮਿਹਨਤ ਦਾ ਫਲ ਪੂਰਾ ਮਿਲਿਆ ਵੀ ਹਰ ਚੀਜ਼ ਵਿੱਚ, ਕਿਉਂਕਿ ਹਰ ਚੀਜ਼ ਪਿੱਛੇ ਮਿਹਨਤ ਆ। ਜੇ ਆਪਾਂ ਮਿਹਨਤ ਨਹੀਂ ਕਰਾਂਗੇ ਆਪਾਂ ਸਕਸੈਸ ਨਹੀਂ ਹੋਵਾਂਗੇ।
ਤੇ ਹੁਣ ਅੱਜ ਦੇ ਟਾਈਮ 'ਚ ਕੀ ਗੱਲ ਕਹੋਗੇ ਤੁਸੀਂ, ਕਿਉਂਕਿ ਜਿਹੜੇ ਸਾਡੇ ਇੱਥੇ ਯੂਥ ਹੈ, ਆਸੇ-ਪਾਸੇ ਸਾਡੇ ਜਿਹੜੇ ਹੈਗੇ ਨੇ ਬੱਚੇ, ਉਹ ਉਹਨਾਂ ਦੇ ਵਿੱਚ ਕਰੇਜ਼ ਹੈਗਾ ਕਿ ਉਹ ਜਿਵੇਂ ਤੁਸੀਂ ਮਿਹਨਤ ਕੀਤੀ, ਇੰਨੀ ਮਿਹਨਤ ਕਰਦੇ ਨੇ ਅੱਜ ਦੇ ਬੱਚੇ?
ਅੱਜ ਦਾ ਟਾਈਮ ਤੇ ਪਹਿਲੇ ਦੇ ਟਾਈਮ 'ਚ ਬਹੁਤ ਫਰਕ ਆ। ਹਾਂ, ਅਸੀਂ ਉਹਨਾਂ ਨੂੰ ਮੋਟੀਵੇਟ ਕਰ ਸਕਦੇ ਹਾਂ ਕਿ ਕਿਉਂਕਿ ਅੱਜ ਕੱਲ੍ਹ ਦੇ ਜਿਹੜਾ ਯੂਥ ਹੈ, ਬੱਚੇ ਵੀ ਆਪਾਂ ਜੇ ਦੇਖੀਏ ਨਸ਼ਿਆਂ 'ਚ ਕਾਫੀ ਹੱਦ ਤੱਕ ਨਸ਼ਾ ਬਹੁਤ ਜ਼ਿਆਦਾ ਫੈਲਿਆ ਹੋਇਆ ਜੇ ਹੈ ਨਾ, ਅਤੇ ਆਪਾਂ ਉਹਨਾਂ ਨੂੰ, ਯੂਥ ਨੂੰ ਇਹੀ ਮੈਸੇਜ ਦੇਵਾਂਗੇ ਆਪਣੇ ਜਾਂ ਇਹੀ ਕਹਾਂਗੇ ਕਿ ਦੇਖੋ, ਸਪੋਰਟਸ ਫੀਲਡ ਦੇ ਵਿੱਚ ਹਰ ਤਰ੍ਹਾਂ ਦੀ ਗੇਮ ਹੈ, ਬਾਸਕਟਬਾਲ, ਜਿੰਮ, ਬੈਡਮਿੰਟਨ, ਹਾਕੀ, ਕਾਫੀ ਕੁਛ ਹੈ, ਕਬੱਡੀ। ਆਪਾਂ ਨਸ਼ਿਆਂ ਨੂੰ ਛੱਡ ਕੇ ਉਹਨਾਂ ਕਿਸੇ ਵੀ ਗੇਮ ਨੂੰ ਅਪਣਾ ਕੇ ਨਸ਼ੇ ਤੋਂ ਦੂਰ ਰਹਿ ਸਕਦੇ ਹਾਂ ਅਤੇ ਆਪਣੀ ਫੈਮਿਲੀ ਨੂੰ ਵੀ ਆਪਣੇ 'ਤੇ ਮਾਣ ਹੋਏਗਾ ਵੀ ਹਾਂ ਵੀ ਅਸੀਂ ਫੈਮਿਲੀ ਦਾ ਨਾਮ ਵੀ ਰੌਸ਼ਨ ਕਰ ਸਕਦੇ ਹਾਂ।
ਅੱਛਾ, ਨਾਰਮਲੀ ਨਾ ਇੱਕ ਇਹ ਚੀਜ਼ ਹੁੰਦੀ ਹੈ ਕਿ ਬੱਚਾ ਕਹਿੰਦਾ ਮੈਂ ਕੋਈ ਸਟੱਡੀ ਕਰ ਰਿਹਾ, ਮੈਂ ਉਸ ਤੋਂ ਬਾਅਦ ਜੋਬ ਵਾਲੀ ਫੀਲਡ ਦੇ ਵਿੱਚ ਜਾਣਾ ਹੈ, ਮੈਂ ਇੱਕ ਮੇਰੀ ਇਨਕਮ ਸੋਰਸ ਹੋਏਗਾ, ਮੈਂ ਵੀ 30-40 ਹਜ਼ਾਰ ਰੁਪਏ ਜਿਹੜਾ ਉਹ ਕਮਾ ਰਿਹਾ ਹੋਊਗਾ ਮਹੀਨੇ ਦਾ। ਇਸ ਫੀਲਡ ਦੇ ਵਿੱਚ ਆ ਕੇ ਕੀ ਇੱਦਾਂ ਦਾ ਕੁਛ ਆਪਸ਼ਨ ਹੈਗਾ ਕਿ ਬੱਚਾ ਜਿਹੜਾ ਹੈ ਆਪਣੀ ਅਰਨਿੰਗ ਜਿਹੜੀ ਉਹ ਕਰ ਸਕੇ?
ਬੱਚਾ ਦੇਖੋ, ਸਪੋਰਟਸ ਦੀ ਤਾਂ ਬਹੁਤ ਹੀ ਜ਼ਿਆਦਾ, ਕਿਉਂਕਿ ਪੜ੍ਹਾਈ ਦੇ ਵਿੱਚ ਵੀ ਸਪੋਰਟਸ, ਜੇ ਆਪਣੇ ਕੋਲ ਸਪੋਰਟਸ ਨਹੀਂ ਹੈ ਉਦੋਂ ਤੱਕ ਕਿਸੇ ਚੀਜ਼ ਦੀ ਕੋਈ ਗਰੋਥ ਨਹੀਂ ਹੈ। ਸਾਇੰਸ ਨੇ ਵੀ ਇਹੀ ਸਾਬਿਤ ਕੀਤਾ ਕਿ ਜਦ ਤੱਕ ਬੱਚਾ ਕਿਸੇ ਸਪੋਰਟਸ ਫੀਲਡ 'ਚ ਨਹੀਂ ਹੋਏਗਾ ਜਾਂ ਸਪੋਰਟਸ ਨੂੰ ਨਹੀਂ ਅਪਣਾਏਗਾ, ਉਦੋਂ ਤੱਕ ਉਹਦਾ ਮਾਇੰਡ ਵੀ ਡਿਵੈਲਪ ਨਹੀਂ ਹੋਏਗਾ, ਕਿਉਂਕਿ ਜਦ ਤੱਕ ਆਪਾਂ ਸਪੋਰਟਸ ਨੂੰ ਨਹੀਂ ਅਪਣਾਵਾਂਗੇ ਆਪਣਾ ਮਾਇੰਡ ਡਿਵੈਲਪ ਨਹੀਂ ਹੋਏਗਾ। ਸਪੋਰਟਸ ਨੂੰ ਅਪਣਾ ਕੇ ਹੀ ਮਾਇੰਡ ਡਿਵੈਲਪ ਹੁੰਦਾ, ਜਿੰਨਾ ਸਟੱਡੀ ਵੀ ਅੱਛੀ ਹੁੰਦੀ ਹੈ ਅਤੇ ਕਾਫੀ ਹੱਦ ਤੱਕ ਬੈਨੀਫਿਟਸ ਹੀ ਬੈਨੀਫਿਟ ਹੈ।
ਤੁਸੀਂ ਹੁਣ ਜਿਵੇਂ ਇੱਕ ਮੈਡਲਸ ਇੰਨੇ ਸਾਰੇ ਜਿੱਤੇ ਨੇ, ਉਸ ਤੋਂ ਬਾਅਦ ਕਿਹਾ ਜਾਂਦਾ ਹੈ ਕਿ ਜਿਹੜੀਆਂ ਗਵਰਨਮੈਂਟ ਜੌਬਸ ਨੇ ਉਹਦੇ ਵਿੱਚ ਕਾਫੀ ਆਪਸ਼ਨਸ ਖੁੱਲ੍ਹ ਜਾਂਦੇ ਨੇ, ਕਿ ਤੁਹਾਡੇ ਕੋਲੇ ਆਪਸ਼ਨ ਸੀਗੇ, ਉਹ ਤੁਸੀਂ ਟਰਾਈ ਕੀਤਾ ਕੁਛ?
ਮੈਂ ਪਹਿਲਾਂ 2016 'ਚ ਕੀਤਾ ਸੀ ਪੰਜਾਬ ਪੁਲਿਸ ਦਾ ਟਰਾਈ, ਉਦੋਂ ਵੇਟਿੰਗ 'ਚ ਆਇਆ ਸੀ ਨਾ, ਬਟ ਆਇਆ ਨਹੀਂ। ਉਸ ਤੋਂ ਬਾਅਦ ਇੱਕ ਲਾਸਟ ਚਾਂਸ ਆਉਣ ਸੀ, ਕਿਉਂਕਿ ਏਜ ਦਾ ਬਹੁਤ ਹੁੰਦਾ, ਕਿਉਂਕਿ ਲਾਸਟ ਚਾਂਸ ਦੇ ਵਿੱਚ ਫਿਰ ਕੈਂਸਲ ਹੋ ਗਿਆ ਸਾਰਾ। Then ਆਹ ਜਿਹੜੀ ਮੇਰੀ ਜਿਮਿੰਗ ਲਾਈਨ ਇਹ ਤਾਂ ਹੈ ਹੀ ਹੈ, ਇਹ ਹੁਣ ਜੋ ਵੀ ਇਨਕਮ ਸੋਰਸ ਜਾਂ ਕੁਛ ਵੀ ਜੋ ਵੀ ਲਗਾ ਕੇ ਚੱਲੋ, ਜੋ ਰੋਜੀ ਰੋਟੀ ਸਾਰੀ ਇਹੀ ਹੈ, ਇਸ ਦੇ ਥਰੂ ਹੀ ਹੈ ਸਾਰਾ ਕੁਛ।
ਅੱਗੇ ਹੁਣ ਫਿਊਚਰ ਦੇ ਵਿੱਚ ਕੀ ਸੋਚਦੇ ਹੋ ਵੀ ਤੁਸੀਂ ਹੁਣ ਅੱਗੇ ਵੀ ਕੰਪੀਟੀਸ਼ਨਸ ਜਾਂ ਜਿਹੜੇ ਤੁਸੀਂ ਪਹਿਲਾਂ ਚੱਲਦੀਆਂ ਸੀ ਉਹ ਚੀਜ਼ਾਂ ਹੁਣ ਵੀ ਅੱਗੇ ਕੰਟੀਨਿਊ ਕਰੋਗੇ?
ਜੇ ਇਹ ਤਾਂ ਅੱਗੇ ਹੁਣ ਦੇਖਦੇ ਹਾਂ ਕਿ ਚੱਲ ਕੇ ਵੀ ਹੌਲੀ ਹੌਲੀ ਕਰਕੇ ਜਿੱਦਾਂ ਕਿਸਮਤ।
ਮਤਲਬ ਤੁਸੀਂ ਆਪਣੇ ਵੱਲੋਂ ਸਟਰਗਲ ਜਿਹੜੀ ਹੈ ਕੰਟੀਨਿਊ ਰੱਖਣੀ ਹੈ।
ਅਸੀਂ ਸਟਰਗਲ ਕੰਟੀਨਿਊ ਕਰ ਰਹੇ, ਜੇ ਉਹ ਹੁਣ ਟਾਈਮ ਦੇ ਹਿਸਾਬ ਨਾਲ ਜੋ ਵੀ ਦੇਖਾਂਗੇ ਆਪਾਂ।
ਤੁਹਾਡੇ ਕੋਲੇ ਹੁਣ ਜਿਹੜੇ ਬੱਚੇ ਜਿਵੇਂ ਆਉਂਦੇ ਨੇਗੇ, ਜਿਹੜੇ ਅੱਗੇ ਸਿੱਖਣ ਵਾਸਤੇ ਆਉਂਦੇ ਨੇਗੇ, ਤੁਹਾਡੇ ਤੋਂ ਇੰਸਪਾਇਰ ਹੋ ਕੇ ਉਹ ਵੀ ਕੋਈ ਇੱਦਾਂ ਕੋਈ ਕਹਿੰਦਾ ਕਿ ਮੈਂ ਵੀ ਤੁਹਾਡੇ ਵਾਂਗੂ ਜਿਹੜਾ ਇੱਦਾਂ ਕੰਪੀਟੀਸ਼ਨਸ ਲੜਨੀ ਹੈ, ਅੱਗੇ ਜਾਣਾ ਹੈ?
ਇੰਸਪਾਇਰ ਹੋ ਕੇ ਲਾਈਕ ਜਾਂ ਫੋਟੋਜ਼, ਕਈ ਕਹਿੰਦੇ ਨੇ ਵੀ ਹਾਂ ਵੀ ਅਸੀਂ ਫੋਟੋ ਦੇਖਣੀ ਆ, ਕਈ ਸੋਸ਼ਲ ਮੀਡੀਆ 'ਚ ਵੀ ਜਿੱਦਾਂ ਆਪਣੀ ਫੋਟੋਜ਼ ਵਗੈਰਾ ਪੋਸਟ ਹੁੰਦੀ ਆ, ਕਹਿੰਦੇ ਨੇ ਕਿ ਹਾਂ ਫੋਟੋ ਦਿਖਾਣੀ, ਫੋਟੋ ਦੇਖ ਕੇ ਵੀ ਮੋਟੀਵੇਟ ਹੁੰਦੇ ਨੇ ਵੀ ਅਸੀਂ ਵੀ ਇੱਦਾਂ ਦਾ ਕੁਛ ਕਰਨਾ। ਡਾਈਟ ਬਾਰੇ ਪੁੱਛਦੇ ਨੇ, ਮੋਟੀਵੇਟ ਹੁੰਦੇ ਨੇ, ਉਹਨਾਂ ਨੂੰ ਮੋਟੀਵੇਟ ਕਰੀਦਾ ਵੀ ਹੈ ਤਾਂ ਕਿ ਤੁਸੀਂ ਵੀ ਕੁਛ ਨਾ ਕੁਛ ਇੱਦਾਂ ਦੀ ਨਿਊਟ੍ਰੀਸ਼ਨ ਲਓ, ਅੱਛਾ ਜਿੰਮ, ਮਿਹਨਤ ਕਰੋ। ਤੁਸੀਂ ਵੀ ਅਗਰ ਉਸ ਫੀਲਡ ਦੇ ਵਿੱਚ ਆਉਣਾ ਤਾਂ ਤੁਸੀਂ ਵੀ ਉਸ ਫੀਲਡ ਦੇ ਵਿੱਚ ਆਓ, ਆਪਣਾ ਡਰੱਗਸ ਤੋਂ ਦੂਰ ਰਹਿ ਕੇ, ਮਿਹਨਤ ਕਰਕੇ, ਡਾਈਟ ਅੱਛੀ ਰੱਖ ਕੇ ਤੁਸੀਂ ਕਾਫੀ ਕੁਛ ਕਰ ਸਕਦੇ ਹੋ ਅਚੀਵ।
ਅੱਛਾ, ਜਿਸ ਟਾਈਮ ਤੁਸੀਂ ਸਟਾਰਟ ਕੀਤਾ ਉਸ ਏਜ ਦੇ ਵਿੱਚ ਹਜੇ ਇੰਨੀ ਜ਼ਿਆਦਾ ਸਮਝ ਨਹੀਂ ਹੁੰਦੀ ਕਿਸੇ ਨੂੰ, ਤੇ ਤੁਹਾਡੇ ਸਾਹਮਣੇ ਨਹੀਂ ਇੱਦਾਂ ਦਾ ਕੋਈ ਆਇਆ ਕਿ ਜਿਵੇਂ ਯਾਰ ਦੋਸਤ ਕਈ ਵਾਰੀ ਕਹਿੰਦੇ ਨੇ ਕਿ ਛੱਡ ਯਾਰ, ਕਿੱਥੇ ਲੱਗਿਆ ਤੂੰ, ਆਪਾਂ ਇੱਧਰ ਚੱਲਦੇ ਹਾਂ, ਘੁੰਮਣ ਫਿਰਨ ਚੱਲਦੇ ਹਾਂ?
ਨਹੀਂ, ਉਸ ਟਾਈਮ ਇਹ ਚੀਜ਼ ਤਾਂ ਉਸ ਟਾਈਮ ਨਹੀਂ ਸੀਗੀ। ਉਸ ਟਾਈਮ ਇਹ ਸੀਗਾ, ਇੱਕ ਹੀ ਟਾਰਗੇਟ ਸੀਗਾ ਕਿ ਮਿਹਨਤ ਕਰਨੀ ਅਤੇ ਕੁਛ ਕਰਕੇ ਦਿਖਾਉਣਾ।
ਮਿਹਨਤ ਕੀਤੀ ਤੇ ਜੋ ਸੋਚਿਆ ਸੀ ਉਹ ਅੱਜ ਕਰਕੇ ਵੀ ਦਿਖਾਇਆ। ਅੱਜ ਸਾਰਿਆਂ ਨੂੰ ਮਾਣ ਵੀ, ਅੱਜ ਸਾਰੇ ਮਾਣ ਵੀ ਕਰਦੇ ਨੇ ਕਿ ਹਾਂ, ਕਾਫੀ ਮਿਹਨਤ ਕਰਦਾ ਸੀ ਉਸ ਟਾਈਮ ਤੋਂ ਲੈ ਕੇ ਅੱਜ ਤੱਕ ਇਹ ਹਟਿਆ ਨਹੀਂ ਤੇ ਅੱਜ ਵੀ ਇਹ ਲੱਗਾ ਹੋਇਆ।
ਅੱਛਾ, ਜਿਹੜੇ ਹੁਣ ਬੱਚੇ ਜਿਵੇਂ ਕਰਦੇ ਨੇ ਨਾ, ਕਈ ਵਾਰੀ ਬੱਚਿਆਂ ਦੇ ਵਿੱਚ ਨਾ ਮਾਈਂਡ 'ਚ ਬੜੀ ਮਿਸਕਨਸੈਪਸ਼ਨ ਹੁੰਦੀ ਹੈ। ਤੁਸੀਂ ਕਿਹਾ ਵੀ ਮੈਂ 13-14 ਸਾਲ ਦੀ ਏਜ ਤੋਂ ਸਟਾਰਟ ਕਰਦਾ ਸੀ। ਬੱਚੇ ਦੇ ਵਿੱਚ ਇਹ ਹੁੰਦਾ ਕਿ ਯਾਰ ਜੇ ਛੋਟੀ ਏਜ ਤੋਂ ਜਿਵੇਂ ਸਟਾਰਟ ਕਰਦੀ ਨਾ ਜਿਮ, weight lifting ਵਗੈਰਾ, ਤੇ ਹਾਈਟ ਨਹੀਂ ਵੱਧਦੀ, ਰੁਕ ਜਾਂਦੀ ਹੈ ਹਾਈਟ। ਤੁਸੀਂ ਇਦਾਂ ਦਾ ਕੁਝ ਨਹੀਂ ਸੋਚਿਆ ਫਿਰ ਉਸ ਟਾਈਮ ਤੇ?
ਇੱਦਾਂ ਦਾ ਕੁਛ ਨਹੀਂ ਸੀਗਾ, ਕਿਉਂਕਿ ਆਪਣੀ ਨਿਊਟ੍ਰੀਸ਼ਨ 'ਤੇ ਹੀ ਸਾਰੇ ਅੱਜ ਕੱਲ੍ਹ ਜਿਹੜੀ ਨਿਊਟ੍ਰੀਸ਼ਨ ਆ, ਬਾਹਰ ਫਾਸਟ ਫੂਡ, ਜੰਕ ਫੂਡ ਇਹ ਖਾ ਕੇ ਵੀ ਜੇ ਅੱਜ ਕੱਲ੍ਹ ਬੱਚੇ ਦੀ ਗਰੋਥ ਨਹੀਂ ਹੋ ਰਹੀ, ਕਿਉਂਕਿ ਗਾਈਡ ਕਰਨ ਵਾਲਾ ਕੋਈ ਨਹੀਂ ਹੈਗਾ। ਅੱਜ ਕੱਲ੍ਹ ਫਾਸਟ ਫੂਡ, ਜੰਕ ਫੂਡ ਇੰਨਾ ਕੁ ਜ਼ਿਆਦਾ ਫੈਲ ਗਿਆ ਕਿ ਬੱਚਿਆਂ ਨੂੰ ਉੱਧਰ ਨੂੰ ਹੀ ਸਾਰੇ ਭੱਜਦੇ ਨੇ, ਇੱਕ ਪੁਸ਼ ਕਰਨ ਵਾਲਾ ਕੋਈ ਨਹੀਂ। ਜੇ ਫੈਮਿਲੀ 'ਚ ਵੀ ਕੋਈ ਇੱਦਾਂ ਦਾ ਹੋਏ ਹਾਂ ਗਾਈਡ ਕਰਨ ਵਾਲਾ ਕਿ ਨਿਊਟ੍ਰੀਸ਼ਨ ਦੇ ਰਿਲੇਟਡ ਕੁਛ ਨਾ ਕੁਛ, ਅਗਰ ਉਹ ਜਿੰਮ ਵੀ ਸੁਜੈਸਟ ਕਰਨ, ਜਿੰਮ ਵੀ ਲਗਵਾ ਸਕਦੇ ਨੇ, then ਉੱਥੋਂ ਦੀ ਨਿਊਟ੍ਰੀਸ਼ਨ ਉਹਨਾਂ ਦਾ ਟ੍ਰੇਨਰ ਜਿਹੜਾ ਕੋਚ ਪ੍ਰੋਪਰ ਗਾਈਡ ਕਰਕੇ ਉਹਨਾਂ ਦਾ ਹਾਈਟ ਗਰੋ ਕਰ ਸਕਦਾ। ਹਾਈਟ ਦੀ ਵੀ ਕਾਫੀ ਚੀਜ਼ਾਂ ਉਹ ਲਈ ਵੀ ਕਾਫੀ ਇਕਵਿਪਮੈਂਟਸ ਹੈਗੇ ਨੇ, ਜਿੰਮ ਮਸ਼ੀਨਸ। ਅਤੇ ਨਿਊਟ੍ਰੀਸ਼ਨ ਨਾਲ ਬੇਸਿਕਲੀ ਜਦ ਤੱਕ ਆਪਣਾ ਨਿਊਟ੍ਰੀਸ਼ਨ ਨਹੀਂ ਵਧੀਆ, ਉਦੋਂ ਤੱਕ ਆਪਣੀ ਹਾਈਟ ਨਹੀਂ ਗਰੋ ਹੋਣੀ। ਨਿਊਟ੍ਰੀਸ਼ਨ ਅੱਛਾ ਤੇ ਹਾਈਟ ਵੀ ਅੱਛੀ ਗਰੋ ਹੋਏਗੀ, ਤਾਂ ਉਹਦਾ ਜਿੰਮ ਦੇ ਨਾਲ ਕੋਈ ਲਿੰਕ ਨਹੀਂ ਹੈਗਾ ਹਾਈਟ ਦਾ।
ਮਤਲਬ ਕੋਈ ਡੰਬਲ ਚੱਕ ਰਿਹਾ, ਕੋਈ weight ਚੱਕ ਰਿਹਾ ਤਾਂ ਹਾਈਟ ਨਹੀਂ ਰੁਕਦੀ ਉਹਦੇ ਨਾਲ।
ਕੋਈ ਡੰਬਲ ਚੱਕ ਕੇ ਕੋਈ ਲਿੰਕ ਨਹੀਂ ਹੈਗਾ, ਆਪਣੀ ਨਿਊਟ੍ਰੀਸ਼ਨ ਅੱਛੀ ਹੋਣੀ ਚਾਹੀਦੀ ਹੈ। ਆਪਾਂ ਬੱਚਿਆਂ ਨੂੰ ਵੀ 13-14 ਸਾਲ ਦੀ ਏਜ ਜਿੰਮ ਲੈ ਕੇ ਜਾ ਸਕਦੇ ਹਾਂ, ਉਹਨਾਂ ਲਈ ਅਲੱਗ ਤੋਂ ਐਕਟੀਵਿਟੀਜ਼ ਬਹੁਤ ਨੇ।
ਅੱਛਾ ਅੱਛਾ, ਜਿਵੇਂ ਹੁਣ ਅੱਜ ਦੇ ਟਾਈਮ ਦੇ ਵਿੱਚ ਨਾ ਕੀ ਹੁੰਦਾ, ਜਿਹੜਾ ਕੋਈ ਜਿੰਮ ਲਾਉਣ ਆ ਰਿਹਾ ਨਾ, ਉਹਨੂੰ ਇਹ ਹੁੰਦਾ ਕਿ ਯਾਰ ਮੈਂ ਮਤਲਬ ਮੈਨੂੰ 2 ਮਹੀਨੇ ਦੀ ਮਿਹਨਤ ਕਰਨੀ ਪਵੇ ਤੇ ਮੇਰੀ ਬਾਡੀ ਐਨ ਪੂਰੀ ਵਧੀਆ ਬਣ ਜਾਵੇ। ਬੜੇ ਲੋਕ ਜਿਹੜਾ ਇਹ ਚੀਜ਼ ਲੈ ਕੇ ਆਉਂਦੇ ਨੇ ਕਿ ਟਾਈਮ ਨਹੀਂ ਦੇਣਾ ਚਾਹੁੰਦੇ ਉਸ ਚੀਜ਼ ਨੂੰ, ਕਹਿੰਦੇ ਕੁਇਕ ਰਿਜ਼ਲਟ ਮਿਲੇ ਸਾਨੂੰ। ਕਿੰਨੀ ਕੁ ਛੇਤੀ ਰਿਜ਼ਲਟ ਮਿਲਦਾ?
ਅਸੀਂ ਇਹੀ ਚੀਜ਼ ਸਭ ਨੂੰ ਸਮਝਾਉਂਦੇ ਹਾਂ, ਜਿੰਮ ਦੇ ਵਿੱਚ ਵੀ ਇਹੀ ਚੀਜ਼ਾਂ ਸਮਝਾਉਂਦੇ ਹਾਂ, ਕਿਉਂਕਿ ਕਈਆਂ ਦੇ ਕੁਐਸਚਨ ਹੁੰਦੇ ਸੀ ਇੱਕ ਮਹੀਨੇ 'ਚ ਆਹ ਕਰਨਾ, ਕਿਉਂਕਿ ਜਦ ਤੱਕ ਪੇਸ਼ੈਂਸ ਨਹੀਂ ਹੈ ਤੁਹਾਡਾ, ਰੈਗੂਲੈਰਿਟੀ ਨਹੀਂ ਹੈ, ਤਾਂ ਤੁਸੀਂ ਇੱਕ ਲੌਂਗ ਟਰਮ ਨਹੀਂ ਦੋਗੇ ਆਪਣੀ ਬੋਡੀ ਨੂੰ, ਉਦੋਂ ਤੱਕ ਕੁਛ ਵੀ ਨਹੀਂ ਅਚੀਵ ਹੋਏਗਾ। ਅਗਰ 2 ਮਹੀਨੇ, 3 ਮਹੀਨੇ ਗੱਲ ਕਰੀਏ, 4 ਮਹੀਨੇ, 6 ਮਹੀਨੇ ਇਹ ਵੀ ਥੋੜ੍ਹੇ ਆ, ਸਾਲ ਵੀ ਥੋੜ੍ਹਾ। ਕੰਟੀਨਿਊ ਰਹਿਣਾ, ਨਿਊਟ੍ਰੀਸ਼ਨ ਅੱਛੀ ਖਾਣੀ ਹੈ ਤਾਂ ਹੀ ਬੋਡੀ ਇੰਪਰੂਵ ਹੋਏਗੀ ਅਤੇ ਰਿਜ਼ਲਟ ਵੀ ਤਾਂ ਹੀ ਅੱਛੇ ਆਉਣਗੇ।
ਇੱਕ ਚੀਜ਼ ਹੁੰਦੀ ਹੈ ਕਿ ਮੈਂ ਬਾਡੀ ਬਣਾਉਣੀ ਹੈ, ਮੈਂ ਕਿਸੇ ਕੰਪੀਟੀਸ਼ਨ ਦੇ ਵਿੱਚ ਜਾਣਾ। ਇੱਕ ਚੀਜ਼ ਹੁੰਦੀ ਹੈ ਕਿ ਕੋਈ ਕਹਿ ਰਿਹਾ ਕਿ ਮੈਂ ਜਸਟ ਫਿਟ ਰਹਿਣਾ ਹੈ, ਮੇਰੀ ਬਾਡੀ ਜਿਹੜੀ ਹੈ ਉਹ ਵੀਕ ਨਾ ਹੋਵੇ, ਮੇਰੇ ਕੋਲ ਸਟੈਮਿਨਾ ਹੋਵੇ, ਸਟਰੈਂਥ ਹੋਵੇ। ਇਹਨਾਂ ਦੋਨਾਂ ਦੇ ਵਿੱਚ ਹੀ ਐਕਸਰਸਾਈਜ਼ਸ ਤੇ ਜਿਹੜੇ ਸਾਰੇ ਡਾਈਟ ਵਗੈਰਾ ਹੁੰਦੀ ਹੈ, ਸੇਮ ਹੈ ਜਾਂ ਫਰਕ ਹੈ ਇਹਨਾਂ ਦਾ?
ਡਾਈਟ ਦਾ ਦੇਖੋ, ਡਾਈਟ ਦਾ ਕੋਈ ਨਹੀਂ, ਡਾਈਟ ਸਭ ਸੇਮ ਹੁੰਦੀ ਹੈ। ਕੁਛ ਵੈਜ ਹੁੰਦੇ ਨੇ, ਕੁਛ ਨੋਨ ਵੈਜ ਹੁੰਦੇ ਨੇ। ਵੈਜ ਵਾਲਾ ਦਾ ਇਹ ਹੈ ਕਿ ਉਹ ਵੈਜ ਨੋਨ ਵੈਜ ਵੀ ਖਾ ਲੈਂਦੇ, ਵੈਜ ਵੈਜ ਨਾਲ ਮਿਕਸ ਚੱਲਦਾ, ਅਤੇ ਜਿਹੜੇ ਵੈਜੀਟੇਰੀਅਨ ਨੇ ਉਹਨਾਂ ਦਾ ਵੈਜ ਦੇ ਵਿੱਚ ਵੀ ਕਾਫੀ ਤਰ੍ਹਾਂ ਦੇ ਫੋਰਮਸ ਨੇ ਜਿਨ੍ਹਾਂ ਨੂੰ ਉਹ ਮੀਲ ਇਨਟੇਕ ਕਰਕੇ ਅਤੇ ਉਹ ਆਪਣੇ ਆਪ ਨੂੰ ਵਧੀਆ ਫਿੱਟ ਰੱਖ ਸਕਦੇ ਨੇ।
ਐਕਸਰਸਾਈਜ਼ ਦੋਨਾਂ ਵਾਸਤੇ ਅਲੱਗ-ਅਲੱਗ ਹੁੰਦੀਆਂ ਨੇ?
ਐਕਸਰਸਾਈਜ਼ ਡਿਪੈਂਡ ਕਰਦਾ, ਜਿਹੜਾ ਕੋਈ ਸਟਾਰਟਿੰਗ ਜਿੱਦਾਂ ਬਿਗਨਰ ਆ ਤੇ ਇੰਟਰਮੀਡੀਏਟ, ਐਡਵਾਂਸ, ਇਹਨਾਂ ਤਿੰਨਾਂ ਦਾ ਲੈਵਲ ਅਲੱਗ-ਅਲੱਗ ਹੁੰਦਾ। ਐਕਸਰਸਾਈਜ਼ ਅਲੱਗ-ਅਲੱਗ ਨੇ ਤੇ ਡਾਈਟ ਮੀਲ ਸੇਮ ਲੈ ਸਕਦੇ। ਬਸ ਇਹ ਹੈ ਕਿ ਆਪਣੇ weight height ਦੇ ਹਿਸਾਬ ਨਾਲ, ਉਹਦੀ ਹਾਈਟ ਕਿੰਨੀ ਆ, ਉਹਦਾ weight ਕਿੰਨਾ ਵਾ, weight ਦੇ ਹਿਸਾਬ ਨਾਲ ਜਾਂ ਕਿੰਨਾ ਆਪਣੇ ਡਾਈਜੈਸਟ ਕਿੰਨਾ ਕਰ ਪਾ ਰਿਹਾ, ਕਿਉਂਕਿ ਆਪਣੀ ਬੋਡੀ ਇੰਨਾ ਨਹੀਂ ਆਪਾਂ ਓਵਰ ਈਟਿੰਗ ਕਰਦੇ ਹਾਂ, ਠੀਕ ਆ। ਬੋਡੀ ਨੇ ਜਿੰਨਾ ਅਬਜ਼ਰਵ ਕਰਨਾ ਉਨਾ ਹੀ ਕਰਨਾ, ਬਾਕੀ ਜਿਹੜਾ ਵੇਸਟ ਆ ਉਹ ਫੈਟ 'ਚ ਹੀ ਕਨਵਰਟ ਹੋਣਾ। ਜਿਨ੍ਹਾਂ ਨੂੰ ਕਹਿੰਦੇ ਖਾਧਾ ਪੀਤਾ ਨਹੀਂ ਲੱਗਦਾ, ਉਹ ਥੋੜ੍ਹਾ ਪੇਸ਼ੈਂਸ ਨਾਲ ਚੱਲਣਗੇ, ਪੇਸ਼ੈਂਸ ਨਾਲ ਚੱਲਣਗੇ ਤਾਂ ਹੀ ਉਹ ਆਪਣੇ ਆਪ ਨੂੰ ਗਰੋ ਕਰਨਗੇ।
ਕਿਉਂਕਿ ਮੈਂ ਆਪਣੀ ਜਰਨੀ ਜਦੋਂ ਸਟਾਰਟ ਕੀਤੀ, ਮੈਂ ਵੀ 45 46 ਸੀਗਾ, 45 45 46 ਸਾਲ ਮੇਰਾ ਬੋਡੀ weight ਸੀ। ਕਾਫੀ ਪੇਸ਼ੈਂਸ ਦੇ ਨਾਲ ਹੀ ਮੈਂ ਅੱਜ ਇਸ ਲੈਵਲ ਤੱਕ ਹੈਗਾ।
ਤੁਸੀਂ ਜੋ ਸਟਾਰਟ ਕੀਤਾ ਸੀਗਾ, ਤੁਸੀਂ ਸਿੱਧਾ ਕਿਸੇ ਇਦਾਂ ਦੇ ਜਿਮ ਦੇ ਵਿੱਚ ਆ ਕੇ ਆਪਣਾ ਵਰਕਆਊਟ ਸਟਾਰਟ ਕੀਤਾ ਸੀ? ਕਿੱਥੋਂ ਸਟਾਰਟ ਕੀਤਾ ਸੀ ਤੁਸੀਂ?
ਮੈਂ ਜਿੰਨਾ ਕੋਲ ਮੈਂ ਅੱਜ ਹੈਗਾ, ਜਿਹੜੇ ਮੇਰੇ ਗੁਰੂ ਨਵਨੀਤ ਸਿੰਘ, ਜਿਹੜੇ ਮੇਰੇ ਸਰ ਨੇ, ਜਿਹੜੇ ਮੇਰੇ ਗੁਰੂ ਨੇ, ਉਹਨਾਂ ਦੇ ਕੋਲ ਉਹਨਾਂ ਦਾ ਜਿਮ ਸੀ ਪਹਿਲਾਂ, ਛੋਟਾ ਜਿਮ ਸੀਗਾ। ਉੱਥੋਂ ਦੀ ਸਟਾਰਟਿੰਗ ਮੇਰੀ ਉੱਥੋਂ ਹੀ ਹੋਈ ਹੈ ਤੇ ਅੱਜ ਵੀ ਉਹਨਾਂ ਦੇ ਨਾਲ ਆ ਤੇ ਅੱਜ ਵੀ ਜਿੱਦਾਂ ਉਹ ਗਾਈਡ ਕਰਦੇ ਨੇ, ਉੱਦਾਂ ਹੀ ਮੈਂ ਚੱਲਦਾ।
ਮਤਲਬ ਜਿਵੇਂ ਬੱਚਿਆਂ ਕੋਲੇ ਅੱਜ ਕੱਲ੍ਹ ਕੀ ਹੈ, ਆਪਸ਼ਨਸ ਬਹੁਤ ਨੇਗੇ। ਅਸੀਂ ਜਿਮ ਆਉਂਦੇ ਹਾਂ, ਬੱਚੇ ਜਿਹੜਾ ਹੈ ਉਹ ਬਾਹਰੋਂ ਦੀ ਗੱਡੀ 'ਤੇ ਆਉਣਗੇ, ਆ ਕੇ ਇੱਥੇ ਜਿਹੜਾ ਜਿਮ ਦੇ ਵਿੱਚ ਲਗਾ ਕੇ ਫਿਰ ਗੱਡੀ 'ਤੇ ਬੈਠ ਕੇ ਜਾਣਗੇ, ਸਾਰਾ ਦਿਨ ਫੈਸਿਲਿਟੀਜ਼ ਆਪਣੀਆਂ ਉੱਦਾਂ। ਕਿ ਸਿਰਫ ਜਿਮ ਵਾਲਾ ਇੰਨਾ ਕੁ ਪੋਰਸ਼ਨ ਦੇ ਨਾਲ ਇੰਨੀ ਅੱਛੀ ਬਾਡੀ ਗਰੋ ਹੋ ਸਕਦੀ ਹੈ ਕਿ ਤੁਹਾਨੂੰ ਇਸ ਤੋਂ ਇਲਾਵਾ ਹੋਰ ਵੀ ਬਹੁਤ ਮਿਹਨਤ ਕਰਨ ਦੀ ਲੋੜ ਹੁੰਦੀ ਹੈ?
ਇੰਨੇ ਦੇ ਨਾਲ ਵੀ ਜੇ ਪ੍ਰੋਪਰ ਜੇ ਜਿਮ ਆ ਕੇ ਪ੍ਰੋਪਰ ਦੇਖੋ, 30% ਜਿਮ, 70%, 70% ਡਾਈਟ। ਠੀਕ ਹੈ, ਜਿਮ ਆ ਕੇ ਉਹਨਾਂ ਨੇ 30% ਐਫਰਟ ਕਰਨਾ ਤੇ ਜਿਹੜਾ ਬੇਸਿਕਲੀ ਜਿਹੜੀ ਬਾਡੀ ਆਪਣੀ ਬਣਨੀ, ਉਹ ਘਰ ਦੇ ਵਿੱਚ ਹੀ ਬਣਨੀ ਹੈ ਡਾਈਟ ਨਾਲ। ਆਪਾਂ ਡਾਈਟ ਦੀ ਨੂੰ ਰੂਟੀਨ 'ਚ ਕਿੱਦਾਂ ਕਿਹੜੀ ਕਿਹੜੀ ਟਾਈਮ ਮੀਲ ਲੈ ਰਹੇ ਆਪਾਂ, ਉਸ ਚੀਜ਼ ਦਾ ਧਿਆਨ ਰੱਖਣਾ। ਪ੍ਰੋਪਰ ਸਲੀਪ ਹੋਣੀ ਚਾਹੀਦੀ ਤੁਹਾਡੀ। ਅੱਜ ਕੱਲ੍ਹ ਦੀ ਜਨਰੇਸ਼ਨ ਆ 2 3 2 3 2:30 ਵਜੇ ਰਾਤੀ ਸੌਂਦੇ ਨੇ ਤੇ ਉਹ ਉਹਦੇ ਕਰਕੇ ਕੀ ਸਲੀਪ ਡਿਸਟਰਬ ਹੁੰਦੀ ਤੇ ਕਾਫੀ ਮੈਡੀਕਲ ਹੈਲਥ ਇਸ਼ੂ ਵੀ ਆਉਂਦੇ ਨੇ।
ਜੀ।
ਤੇ ਜਿਹਦੇ ਕਰਕੇ ਕਿ ਜਦ ਤੱਕ ਆਪਣੀ ਨੀਂਦ ਜਾਂ ਆਪਣੀ ਜਿਹੜੀ ਸਲੀਪ ਹੈ ਤੇ ਈਟਿੰਗ ਹੈ ਜਿਹੜੀ ਆਪਣੀ, ਉਹ ਪ੍ਰੋਪਰ ਨਹੀਂ ਠੀਕ ਹੋਈ, ਉਦੋਂ ਤੱਕ ਆਪਣੀ ਬਾਡੀ ਦੀ ਗਰੋਥ ਨਹੀਂ ਹੋਏਗੀ, ਨਾ ਹੀ ਉਹ ਅੱਛੇ ਰਿਜ਼ਲਟ ਆਉਣਗੇ।
ਅੱਛਾ, ਨਾਰਮਲੀ ਨਾ ਕਈ ਵਾਰੀ ਬੱਚਿਆਂ ਦੇ ਵਿੱਚ ਕੀ ਹੁੰਦਾ, ਉਹ ਕਹਿੰਦੇ ਆ ਕਿ ਯਾਰ ਕਿਸੇ ਨੂੰ ਦੇਖਿਆ, ਉਹ ਅਗਲਾ ਤਾਂ 100-100 ਇਹ ਰੈਪ ਲਾ ਜਾਂਦਾ ਆਪਣੀ ਐਕਸਰਸਾਈਜ਼, ਇਹ ਉਹ 500-500 ਲਾ ਜਾਂਦਾ। ਦੇਖਾ ਦੇਖੀ ਦੇ ਵਿੱਚ ਜਿਹੜਾ ਹੈ ਦੂਜੇ ਵੀ ਉਹਨੂੰ ਫੋਲੋ ਕਰਦੇ ਨੇ, ਉਹਨੇ ਉਹਨੇ ਕਰਨ ਲੱਗ ਜਾਂਦੇ ਨੇ, ਕਈ ਵਾਰੀ ਬਾਡੀ 'ਚ ਕੋਈ ਨਾ ਕੋਈ ਪ੍ਰੋਬਲਮ ਆ ਜਾਂਦੀ ਹੈ।
ਉਹ ਵੀ ਸੋਚਦੇ ਨੇ ਕਿ ਹਾਂ, ਇੱਕ ਇੱਕ ਜਿੰਮ ਦੇ ਵਿੱਚ ਹੁੰਦਾ ਕੀ ਹੈ ਨਾ ਐਕਚੁਅਲ 'ਚ ਕਿ ਮੈਂ ਜਿੱਦਾਂ ਕੋਈ ਨਵਾਂ ਆ ਰਿਹਾ, ਹਾਂ ਵੀ ਇੰਨਾ ਉਹ ਕਰ ਪੁਸ਼ ਕਰਨ ਲੱਗ ਜਾਣਗੇ ਕਿ ਜੇ ਮੈਂ 100 ਲਾ ਰਿਹਾ, ਚੱਲ ਤੂੰ ਵੀ 100 ਲਾ ਲੇਗਾ, ਲਾ ਲੇਗਾ। ਇੱਕ ਹੁੰਦਾ ਨਾ ਜਿੰਮ ਦੇ ਵਿੱਚ ਜਿੱਦਾਂ ਕੋਚਿਸ ਹੁੰਦੇ ਨੇ ਕਾਫੀ, ਕਈ ਇੱਦਾਂ ਦੇ ਵੀ ਆਉਂਦੇ ਨੇ ਜਿਹੜੇ ਕਹਿਣਾ ਨਹੀਂ ਪ੍ਰੋਪਰ, ਉਹ ਗਾਈਡ ਉਹਨੇ ਆਪਣੇ ਸੈਲਫ ਲਾਉਂਦੇ ਨੇ ਵਰਕਆਊਟ, ਠੀਕ ਹੈ, ਤੇ ਆਪਣੇ ਹਿਸਾਬ ਨਾਲ ਲਾਉਂਦੇ, ਉਹ ਇੰਜਰੀ ਕਿਤੇ ਨਾ ਕਿਤੇ ਕਰਾ ਲੈਂਦੇ ਨੇ ਤੇ ਉਹਦਾ ਕਿਤੇ ਨਾ ਕਿਤੇ ਕਾਫੀ ਉਹ ਹੈਗਾ ਕਿ ਨਹੀਂ ਉਸ ਹਿਸਾਬ ਨਾਲ ਚੱਲਦੇ ਉਹ ਕਈ, ਤੇ ਜਿਹਦੇ ਕਰਕੇ ਇੰਜਰੀ ਹੁੰਦੇ ਨੇ ਤੇ ਉਸ ਹਿਸਾਬ ਨਾਲ ਰਿਜ਼ਲਟ ਵੀ ਨਹੀਂ ਆਉਂਦੇ ਤੇ ਉਹ ਬਾਡੀ ਦਾ ਜਿਹੜਾ ਮਸਲ ਆ ਜੋ ਵੀ ਆ ਡੈਮੇਜ ਤੇ ਆਪਣਾ ਰੈਸਟ 'ਤੇ ਉਹ ਰਹਿੰਦੇ ਨੇ, ਫਿਰ ਟਾਈਮ ਖਰਾਬ ਸਾਰਾ ਹਰ ਚੀਜ਼।
ਹੂੰ ਹੂੰ ਹੂੰ। ਡਾਈਟ ਦੀ ਗੱਲ ਕਰੀਏ ਤਾਂ ਕਈ ਵਾਰੀ ਸਾਲਟ ਜਾਂ ਸ਼ੂਗਰ ਇਨਟੇਕ ਜਿਹੜਾ ਕਈ ਜਣੇ ਬੰਦ ਕਰ ਦਿੰਦੇ ਨੇ ਕਿ ਇਹਦੇ ਨਾਲ ਜਿਹੜਾ ਬਾਡੀ 'ਤੇ ਕੋਈ ਅਸਰ ਪੈਂਦਾ, ਕੋਈ ਹੁੰਦਾ ਇਹਦਾ ਇਫੈਕਟ?
ਇਹਦਾ ਸਾਲਟ ਸ਼ੂਗਰ ਦੇਖੋ ਕਦੇ ਵੈਸੇ ਬੰਦ ਤਾਂ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹ ਪ੍ਰੋਪਰ ਜਿੰਨਾ ਬਾਡੀ ਨੂੰ ਚਾਹੀਦਾ ਓਨਾ ਤਾਂ ਆਪਾਂ ਸਾਲਟ ਇਨਟੇਕ ਆਪਾਂ ਕਰਦੇ ਹੀ ਆ, ਉਹ ਕਰਨਾ ਵੀ ਚਾਹੀਦਾ। ਜਾਂ ਸਬਜ਼ੀ ਵਿੱਚ ਹੋ ਗਿਆ, ਜਿੱਦਾਂ ਸੈਲਡ 'ਚ ਪਾ ਲਿਆ। ਉਹ ਇੱਕ ਬਾਡੀ ਬਿਲਡਿੰਗ ਜਿਹੜੀ ਗੇਮ ਆ, ਉਹਦੇ ਵਿੱਚ ਆਪਾਂ ਗੇਮ ਕਰਦੇ ਹਾਂ ਤੇ ਉਹਦੇ ਵਿੱਚ ਹੁੰਦਾ ਥੋੜ੍ਹਾ ਸਾਲਟ ਦਾ ਆਪਣਾ ਹਾਈ ਲੈਵਲ ਦਾ ਕੰਪੀਟੀਸ਼ਨ, ਇੱਕ ਦਿਨ ਪਹਿਲਾਂ ਥੋੜ੍ਹਾ ਘਟਾ ਦੇ ਹੁੰਦਾ ਸਾਲਟ ਸੋਡੀਅਮ ਇਨਟੇਕ, ਜਿਹਦੇ ਕਰਕੇ ਆਪਣੀ ਪਰਫੋਰਮੈਂਸ ਅੱਛੀ ਹੈ ਤੇ ਆਪਣੀ ਵਾਟਰ ਰਿਟੈਂਸ਼ਨ ਨਾ ਹੋਵੇ ਬਾਡੀ ਦੇ ਵਿੱਚ, ਉਹ ਅਲੱਗ ਚੀਜ਼ ਹੈ। ਤੇ ਜਿਮ ਦੇ ਵਿੱਚ ਅਗਰ ਆਪਾਂ ਗੱਲ ਕਰੀਏ, ਜਿਹੜੇ ਫਿਟਨੈਸ ਲਈ ਆਉਂਦੇ ਨੇ, ਉਹ ਆਪਣਾ ਸੋਡੀਅਮ ਅਗਰ ਘਟਾ ਰਿਹਾ, ਸਾਲਟ ਘਟਾ ਰਿਹਾ, ਉਹ ਬਹੁਤ ਰੋਂਗ ਆ, ਉਹ ਹਾਰਟ 'ਤੇ ਸਿੱਧਾ ਇਫੈਕਟ ਆਉਂਦਾ ਉਸ ਚੀਜ਼ ਦਾ।
ਓਕੇ। ਅੱਛਾ, ਪਿੱਛੇ ਜਿਹੇ ਨਾ ਕਈ ਵਾਰੀ ਇਦਾਂ ਦੇ ਬੜੇ ਕੇਸਿਸ ਆਏ ਸੀਗੇ ਕਿ ਇੱਕੋ ਦਮ ਜਿਹੜਾ ਉਹ ਕੋਈ ਐਕਸਰਸਾਈਜ਼ ਲਗਾ ਰਿਹਾ ਸੀ ਬੰਦਾ, ਲਗਾਉਂਦੇ ਲਗਾਉਂਦੇ ਉਹਨੂੰ ਹਾਰਟ ਅਟੈਕ ਆ ਗਿਆ, ਬੰਦਾ ਕੋਲੈਪਸ ਹੋ ਗਿਆ ਉੱਥੇ ਹੀ। ਉਹਨਾਂ ਪਿੱਛੇ ਕੀ ਰੀਜ਼ਨ ਹੁੰਦਾ?
ਉਹਨਾਂ ਪਿੱਛੇ ਆਪਣਾ ਹੁਣ ਉਹ ਆਪਣੇ ਪ੍ਰੀਕੋਸ਼ਨਸ ਤਾਂ basic first of all precautions ਜਿਹੜੇ ਹੈਗੇ ਨੇ ਉਹ, ਜਾਂ ਉਹਨਾਂ ਦਾ ਕੁਝ ਐਕਸਰਸਾਈਜ਼ ਤੋਂ ਪਹਿਲਾਂ, ਬਿਫੋਰ ਐਕਸਰਸਾਈਜ਼ ਆਪਾਂ ਗੱਲ ਕਰੀਏ, ਬਿਫੋਰ ਐਕਸਰਸਾਈਜ਼ ਉਹ ਜਾਂ ਕੋਈ ਨਾ ਕੋਈ ਐਸੀ ਕੈਫੇਨ ਜਾਂ ਕੋਈ ਚੀਜ਼ ਸਟਰੋਂਗ ਜ਼ਿਆਦਾ ਲੈ ਲਈ ਹੋਏ, ਜਾਂ ਕਿਉਂਕਿ ਬੋਡੀ ਦਾ ਹਰ ਕਿਸੇ ਦਾ ਫਰਕ ਹੁੰਦਾ, ਜਾਂ ਕੁਛ ਐਸਾ ਇੱਦਾਂ ਦਾ ਕੁਛ ਹੋਇਆ ਹੋਵੇ ਵੀ ਹਾਂ ਕਿ ਜਿਹਦੇ ਕਰਕੇ BP ਆਪਣਾ ਉਹਦਾ ਵੱਧਦਾ ਵਾ, ਅਤੇ ਉਹਦੇ ਕਰਕੇ ਕੀ ਹੈ ਕਿ ਉਹਨੂੰ ਕਿਤੇ ਨਾ ਕਿਤੇ ਥੋੜ੍ਹਾ ਇਨਕੋਸ਼ੀਅਸ ਹੋਣ ਕਰਕੇ ਜਾਂ ਘਬਰਾਹਟ ਹੋਣ ਕਰਕੇ ਉਸ ਚੀਜ਼ ਉਹ ਪ੍ਰੋਬਲਮਸ ਆਉਂਦੀਆਂ ਨੇ। ਅਤੇ CPR ਉਹ ਟਾਈਮ ਸਿਰ, ਅਗਰ CPR ਆਪਾਂ ਟਾਈਮ ਸਿਰ ਦਈਏ ਤਾਂ ਫਿਰ ਉਹ ਬਚ ਸਕਦਾ।
ਅੱਛਾ, ਜਿਵੇਂ ਤੁਹਾਨੂੰ ਹੂੰ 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 ਅੱਛਾ, ਤੁਸੀਂ ਹੁਣੇ ਕੈਫੇਨ ਦੀ ਗੱਲ ਕੀਤੀ, ਕੀ ਇਹ ਲੈਣਾ ਸੇਫ ਹੈ?
ਇਹ ਐਕਸੈਸ ਜੇ ਆਪਾਂ ਲਈਏ ਫਿਰ ਉਹਦਾ ਹੈ, ਜੇ ਆਪਾਂ ਓਵਰ ਜ਼ਿਆਦਾ ਲਈਏ ਤੇ ਜੇ ਆਪਾਂ ਲਿਮਿਟ 'ਚ ਲਈਏ, ਜਿੱਦਾਂ ਕਈ ਅੱਜ ਕੱਲ੍ਹ ਬਲੈਕ ਕੌਫੀ ਪੀਂਦੇ ਨੇ ਥੋੜ੍ਹਾ ਉਹ, ਅਤੇ ਉਹਦਾ ਕੋਈ ਇੰਨਾ ਇਸ਼ੂ ਨਹੀਂ ਹੈਗਾ, ਆਪਾਂ ਲੈ ਸਕਦੇ ਹਾਂ।
ਜਿਵੇਂ ਐਜ਼ ਪ੍ਰੀ ਵਰਕਆਊਟ ਜਿਹੜਾ ਕਈ ਜਣੇ ਯੂਜ਼ ਕਰਦੇ ਆ ਉਹਨੂੰ।
ਐਜ਼ ਏ ਪ੍ਰੀ ਵਰਕਆਊਟ ਇੱਕ ਕੁਆਂਟਿਟੀ ਹੁੰਦੀ ਆ, ਆਪਾਂ ਉਨੀ ਕੁ ਕੁਆਂਟਿਟੀ ਲੈਣੀ ਜਿੰਨੀ ਕੁ ਬੋਡੀ ਨੂੰ ਚਾਹੀਦੀ ਆ। ਅਗਰ ਆਪਾਂ ਉਹ ਲਈਏ ਤਾਂ ਫਿਰ ਉਹ ਸਫੀਸ਼ੀਐਂਟ ਆਪਣੇ ਲਈ। ਜੇ ਆਪਾਂ ਜ਼ਿਆਦਾ ਲੈਂਦੇ ਤਾਂ ਫਿਰ ਉਹ ਕਿਤੇ ਨਾ ਕਿਤੇ ਆਪਣੀ ਹੈਲਥ ਲਈ ਵੀ ਠੀਕ ਨਹੀਂ ਹੈਗਾ।
ਅੱਛਾ, ਇੱਕ ਚੀਜ਼ ਇਹ ਵੀ ਹੈ ਨਾਲ ਕਿ ਕਈ ਜਣੇ ਨਾ ਜਿਵੇਂ weight reduce ਕਰਨ ਦੇ ਚੱਕਰ ਦੇ ਵਿੱਚ ਕੀ ਕਰਦੇ ਨੇ ਕਿ ਡਾਈਟ ਵੀ ਬਹੁਤ ਘਟਾ ਲੈਂਦੇ ਨੇ। ਡਾਈਟ ਦੇ ਵਿੱਚ ਬੇਸਿਕਲੀ ਗੱਲ ਕਰੀਏ ਤਾਂ ਘਿਓ ਵਗੈਰਾ, ਦੁੱਧ, ਇਹ ਚੀਜ਼ਾਂ ਘਟਾ ਲੈਂਦੇ ਨੇਗੇ ਜਾਂ ਹੋਰ ਜਿਹੜੀਆਂ ਫੈਟਸ ਨੇ ਉਹ ਘਟਾ ਲੈਂਦੇ ਨੇਗੇ। ਕੀ ਉਹਦੇ ਨਾਲ ਇਕੱਲਾ weight reduce ਹੋ ਜਾਂਦਾ ਕਿ ਨਾਲ ਨਾਲ ਐਕਸਰਸਾਈਜ਼ ਜ਼ਰੂਰੀ ਹੈ?
ਦੇਖੋ, ਜਿਹੜਾ ਘਿਓ ਆ, ਮੈਂ ਤਾਂ ਸਭ ਨੂੰ ਇਹੀ ਪ੍ਰੈਫਰ ਕਰਦਾ ਕਿ ਘਿਓ ਜਿਹੜਾ ਦੇਸੀ ਘਿਓ ਤਾਂ ਲੈਣਾ ਹੀ ਚਾਹੀਦਾ। ਅਗਰ ਰਾਤ ਨੂੰ ਨਹੀਂ ਲੈ, ਰਾਤ ਨੂੰ ਤਾਂ ਲੈਣਾ ਚਾਹੀਦਾ, ਦੁਪਹਿਰ ਦੇ ਟਾਈਮ ਇੱਕ ਚਮਚ ਦੇਸੀ ਘਿਓ ਤਾਂ ਲੈਣਾ ਚਾਹੀਦਾ, ਜਿਹਦੇ ਕਰਕੇ ਕਿਉਂਕਿ ਇੱਕ ਉਹਦੇ 'ਚ ਫੈਟ ਹੁੰਦੇ ਆ, ਗੁੱਡ ਫੈਟ ਹੁੰਦੇ ਆ, ਜਿਹਦੀ ਸਾਨੂੰ ਸਾਡੀ ਬੋਡੀ ਨੂੰ ਬਹੁਤ ਲੋੜ ਆ, ਅਤੇ ਉਹ ਤਾਂ ਵੈਸੇ ਵੀ ਬੰਦ ਨਹੀਂ ਕਰਨਾ ਚਾਹੀਦਾ।
ਬਹੁਤ ਜਣੇ ਅੱਜ ਕੱਲ੍ਹ ਇਹ ਚੀਜ਼ ਦੇਖਦੇ ਆ ਨਾ ਕਿ ਵੀ ਮੈਂ weight reduce ਕਰਾਉਣਾ ਹੈ, ਤਾਂ ਉਹ ਜਿਹੜਾ ਫੈਟ ਬੰਦ ਕਰ ਦਿੰਦੇ ਨੇ ਕਿ ਦੇਸੀ ਘਿਓ ਵਾਲੀ।
ਫੈਟ ਬੰਦ ਇੱਕ ਉਹਦਾ ਉਹਨਾਂ ਦੇ ਨਾ ਬੋਡੀ ਦੇ ਹਿਸਾਬ ਨਾਲ ਉਹਨਾਂ ਦਾ ਇੱਕ ਪਲਾਨ ਬਣਦਾ ਵਾ, ਜਿਹੜੀ ਜਿਹੜੀ ਚੀਜ਼ ਉਹਨਾਂ ਨੇ ਖਾਣੀ ਆ, ਜਿਹੜੀ ਜਿਹੜੀ ਜਿਹੜੇ ਟਾਈਮ 'ਚ ਉਹਨਾਂ ਨੇ ਉਹ ਚੀਜ਼ ਫੋਲੋ ਕਰਨੀ ਆ, ਅਤੇ ਉਹ ਚੀਜ਼ ਪ੍ਰੋਪਰ ਉਹਨਾਂ ਦਾ ਬਣਦਾ ਪ੍ਰੋਪਰ ਉਸ ਹਿਸਾਬ ਨਾਲ।
ਓਕੇ।
ਉਹ ਅਗਰ ਉਹ ਗਾਈਡ ਪ੍ਰੋਪਰ ਉਹਨੂੰ ਫੋਲੋ ਕਰ ਰਹੇ, ਫਿਰ ਤਾਂ ਰਿਜ਼ਲਟ ਇੰਪਰੂਵਮੈਂਟ ਅੱਛੀ ਆਏਗੀ। ਕਈ ਨਹੀਂ ਕਰਦੇ ਗਾਈਡ, ਕਈ ਕਰਦੇ ਨੇ, ਉਹ 50-50 ਆ ਸਰ।
ਸੋ ਲਾਸਟ ਦੇ ਵਿੱਚ ਹੁਣ ਤੁਹਾਡਾ ਕੀ ਮੈਸੇਜ ਹੋਏਗਾ ਯੂਥ ਨੂੰ ਕਿ ਤੁਹਾਡੀ ਇੰਨੀ ਅੱਛੀ ਲਾਈਫ ਜਰਨੀ, ਤੁਸੀਂ ਇੰਨੇ ਜਿਹੜਾ ਰਿਕਾਰਡਸ ਤਿਆਰ ਕੀਤੇ, ਇੰਨੇ ਮੈਡਲਸ ਮਿਲੇ ਤੁਹਾਨੂੰ, ਉਹ ਤੋਂ ਇੰਸਪਾਇਰ ਹੋ ਕੇ ਜਿਹੜੇ ਜਣੇ ਹੁਣ ਕੁਝ ਕਰਨਾ ਚਾਹੁੰਦੇ ਨੇਗੇ, ਕਿੱਦਾਂ ਤੁਹਾਡੇ ਵੱਲੋਂ ਕੀ ਉਹਨਾਂ ਨੂੰ ਮੈਸੇਜ ਹੋਏਗਾ?
ਮੇਰਾ ਇਹੀ ਮੈਸੇਜ ਹੈਗਾ ਕਿ ਹਰ ਆਪਣੇ ਯੂਥ ਨੂੰ, ਬੱਚੇ ਤੋਂ ਲੈ ਕੇ ਜੇ ਆਪਾਂ ਟੀਨਸ, ਐਡਲਟ, ਸੀਨੀਅਰ ਅਡਲਟਸ ਤੱਕ ਗੱਲ ਕਰੀਏ, ਇਹ ਸਪੋਰਟਸ ਫੀਲਡ ਦੇ ਵਿੱਚ ਹਰ ਤਰ੍ਹਾਂ ਦੀ ਗੇਮ ਹੈ। ਨਸ਼ਾ ਕਾਫੀ ਹੱਦ ਤੱਕ ਆ ਵੀ ਅਗਰ ਕੋਈ ਬੱਚਾ ਨਸ਼ਾ, ਕੋਈ ਕਿਸੇ ਤਰ੍ਹਾਂ ਦਾ ਨਸ਼ਾ ਵੀ ਕਰ ਰਿਹਾ, ਅਤੇ ਉਹ ਨਸ਼ਾ ਛੱਡ ਕੇ ਕਿਸੇ ਵੀ ਸਪੋਰਟਸ ਫੀਲਡ ਨੂੰ, ਜਿੰਮ ਜੁਆਇਨ ਕਰੋ, ਆਪਣਾ ਸਟੇਡੀਅਮ 'ਚ ਜਾਂ ਕਿਸੇ ਵੀ ਕੋਈ ਆਪਣਾ ਆਊਟਡੋਰ ਐਕਟੀਵਿਟੀ ਆ ਉਹਨੂੰ ਅਪਣਾਓ ਅਤੇ ਨਸ਼ਿਆਂ ਤੋਂ ਦੂਰ ਰਹੋ। ਉਹ ਵੀ ਕਿਸੇ ਵੀ ਆਪਣੀ ਗੇਮ ਨੂੰ ਅਪਣਾ ਕੇ ਆਪਣੀ ਫੈਮਿਲੀ ਦਾ ਨਾਮ ਰੋਸ਼ਨ ਕਰੋ, ਜਿਹਦੇ ਕਰਕੇ ਉਹਨਾਂ ਦੀ ਫੈਮਿਲੀ ਨੂੰ ਉਹਨਾਂ 'ਤੇ ਮਾਣ ਹੋਵੇ ਕਿ ਮੇਰਾ ਬੱਚਾ ਕਿਸੇ ਸਹੀ ਰਾਹ ਪਿਆ ਅਤੇ ਉਹਨਾਂ ਦਾ ਨਾਮ ਰੋਸ਼ਨ ਹੋਏ, ਉਹਨਾਂ ਨੂੰ ਵੀ ਕਾਫੀ ਖੁਸ਼ੀ ਹੋਏਗੀ। ਮੇਰਾ ਇਹੀ ਮੈਸੇਜ ਹੈ ਯੂਥ ਨੂੰ।
ਸੋ ਇਹ ਸਿਕੰਦਰ ਜੀ ਜਿਨ੍ਹਾਂ ਨਾਲ ਗੱਲਬਾਤ ਕਰਵਾਈ, ਕਿਸ ਤਰੀਕੇ ਨਾਲ ਉਹਨਾਂ ਨੇ ਜਿਹੜਾ ਹੈ ਆਪਣੀ ਜਰਨੀ ਸ਼ੁਰੂ ਕੀਤੀ ਹੈ ਕਿ ਛੋਟੀ ਏਜ ਤੋਂ ਤੇ ਕਿੰਨੇ ਸਾਰੇ ਰਿਕਾਰਡਸ ਬਣਾਏ, ਕਿੰਨੇ ਸਾਰੇ ਮੈਡਲ ਜਿਹੜਾ ਟਰੋਫੀਜ਼ ਜਿੱਤੀਆਂ। ਇਹਦੇ ਨਾਲ ਨਾ ਹੀ ਸਿਰਫ ਪਰਿਵਾਰ ਨੂੰ ਉਹਨਾਂ ਤੇ ਮਾਣ, ਬਲਕਿ ਆਪਣਾ ਸਰੀਰ ਜਿਹੜਾ ਉਹ ਵੀ ਬਿਮਾਰੀਆਂ ਤੋਂ ਰਹਿਤ ਰਹਿੰਦਾ ਹੈ, ਆਪਣੀ ਜਿਹੜੀ ਹੈ ਉਹ ਹੈਲਥ ਉਹ ਇੰਪਰੂਵ ਹੁੰਦੀ ਹੈ। ਤੇ ਮੈਸੇਜ ਇਹਨਾਂ ਵੱਲੋਂ ਜਿਵੇਂ ਦਿੱਤਾ ਗਿਆ ਕਿ ਹੋਰ ਬਹੁਤ ਸਾਰਾ ਯੂਥ ਹੈ ਜਿਹੜਾ ਕਿ ਇਹ ਚੀਜ਼ ਕਰ ਸਕਦਾ ਜਾਂ ਕਰਨਾ ਚਾਹੁੰਦਾ ਹੈ, ਕਿੱਦਾਂ ਜਿਹੜਾ ਸਟੈਪ ਅਪ ਕਰਨਾ ਹੈ, ਕਿਸ ਤਰੀਕੇ ਨਾਲ ਤੁਸੀਂ ਆਪਣੀ ਜਰਨੀ ਸ਼ੁਰੂ ਕਰਨੀ ਹੈ। ਤਾਂ ਮੈਡਲਸ ਜਾਂ ਟਰੋਫੀਜ਼ ਨਹੀਂ ਤਾਂ ਐਟਲੀਸਟ ਆਪਣੇ ਲਈ ਹੀ ਕੁਛ ਨਾ ਕੁਛ ਜਿਹੜਾ ਆਪਾਂ ਕਰੀਏ, ਆਪਾਂ ਬਾਹਰ ਨਿਕਲ ਕੇ, ਰੈਦਰ ਦੈਨ ਕਿ ਸਾਰਾ ਦਿਨ ਸਿਰਫ ਰੀਲਸ ਚਲਾਉਣ ਨਾਲੋਂ ਜਾਂ ਕੰਪਿਊਟਰ ਤੇ ਬੈਠ ਕੇ ਫਾਲਤੂ ਗੇਮਸ ਜਾਂ ਇੱਧਰ ਉੱਧਰ ਟਾਈਮ ਵੇਸਟ ਕਰਨ ਨਾਲੋਂ ਅਸੀਂ ਥੋੜ੍ਹਾ ਜਿਹਾ ਬਾਹਰ ਨਿਕਲੀਏ, ਨੇਚਰ ਵੱਲ ਜਾਈਏ ਤੇ ਜਿਹੜਾ ਆਪਣੀ ਬਾਡੀ ਆ ਉਹਦੇ ਬਾਰੇ ਥੋੜ੍ਹਾ ਜਿਹਾ ਕੁਛ ਸੋਚੀਏ। ਸੋ ਇੱਦਾਂ ਹੀ ਤੁਹਾਨੂੰ ਜਿਹੜਾ ਹੈ ਹੋਰ ਲੋਕਾਂ ਦੇ ਨਾਲ ਮਿਲਵਾਉਂਦੇ ਰਵਾਂਗੇ ਅਸੀਂ, ਇੰਸਪੀਰੇਸ਼ਨਲ ਸਟੋਰੀਜ਼ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ। ਤੁਸੀਂ ਦੇਖਦੇ ਰਹੋ the city headlines. ਧੰਨਵਾਦ।